ਮੰਨਦੇ, ਇਹ ਵੀ ਉਸੇ ਤਰ੍ਹਾਂ ਹੀ ਭੋਲਾ ਜਿਹਾ, ਛੋਟੀ ਜਿਹੀ ਚੀਜ਼ ਨਾਲ ਖੇਡ ਲੱਗ ਜਾਣਾ ਇਹਨੇ ਤੇ ਉਸੇ ਤਰ੍ਹਾਂ ਹੀ ਭੋਲਾ ਜਿਹਾ ਇਹ ਹੈਗਾ। ਪਰਮਾਤਮਾ ਇਹਦੀ ਲੰਬੀ ਉਮਰ ਕਰੇ, ਸਾਡੀ ਤਾਂ ਇਹੀ ਮੁੜ ਮੁੜ ਇਹੀ ਅਰਦਾਸ ਹੈ ਵੀ ਸਾਡੀ ਵੀ ਉਮਰ ਇਹਨੂੰ ਲੱਗੇ।
ਨਹੀਂ, ਮਾਹੌਲ ਤਾਂ ਚਲੋ ਅਹ ਤੁਹਾਨੂੰ ਦਿਖੀ ਹੈ, ਮਾਤਾ ਭਾਵੁਕ ਹੋ ਗਈ ਸੀਗੇ ਵੱਡੇ ਸਿੱਧੂ ਨੂੰ ਯਾਦ ਕਰਕੇ। ਪਰ ਅਸੀਂ ਸ਼ੁਭ ਦੀ ਜਿਹੜੀ ਛੋਟੇ ਸਿੱਧੂ ਦੀ ਲੋਹੜੀ ਜੀ ਮਨਾਈ ਹੈ, ਅਹ ਰਿਸ਼ਤੇਦਾਰ ਆਏ ਨੇ ਦੇ ਪਰਿਵਾਰ ਬੈਠਾ ਜੁੜ ਕੇ, ਤੇ ਜਿੱਥੇ ਉਹਦੇ ਮਤਲਬ ਅੱਜ ਯਾਦ ਕਰਕੇ ਭਾਵੁਕ ਵੀ ਮਾਤਾ ਹੋਈ ਹੈ, ਸਾਨੂੰ ਵੀ ਯਾਦ ਉਹਦੀ ਬਹੁਤ ਆ ਰਹੀ ਹੈ ਜੇ ਅੱਜ ਉਹ ਹੁੰਦੇ। ਪਰ ਅਸੀਂ ਇੱਥੇ ਪਰਮਾਤਮਾ ਕੋਲ ਅਰਦਾਸ ਵੀ ਕਰਾਂਗੇ ਵੀ ਉਹ ਛੋਟਾ ਸਿੱਧੂ ਵੀ ਉਹਨਾਂ ਲੀਹਾਂ ਤੇ ਚੱਲ ਕੇ ਸਾਡੇ ਪਿੰਡ ਦਾ ਓਨਾ ਹੀ ਨਾਮ ਰੋਸ਼ਨ ਕਰੇ ਜਿਵੇਂ ਸਾਡੇ ਵੱਡੇ ਸਿੱਧੂ ਨੇ ਕੀਤਾ ਸੀਗਾ। ਤੇ ਅੱਜ ਜਿਹੜਾ ਖੁਸ਼ੀ ਦਾ ਮਾਹੌਲ ਹੈ, ਨਾਲ ਯਾਦ ਵੀ ਕਰਕੇ ਮਨ ਵੀ ਭਰਿਆ, ਕਿਉਂਕਿ ਸਿੱਧੂ ਅੱਜ ਸਾਡੇ ਵਿੱਚ ਨਹੀਂ ਹੈਗੇ।
ਕੱਲ੍ਹ ਤੁਸੀਂ ਵੱਡੇ ਸਿੱਧੂ ਦਾ ਬਚਪਨ ਵੀ ਦੇਖਿਆ ਸੀ, ਉਹਨਾਂ ਨਾਲ ਵੀ ਬਚਪਨ ਦੇ ਵਿੱਚ ਰਹੇ ਹੋ।
ਬਿਲਕੁਲ ਬਿਲਕੁਲ ਬਾਈ, ਉਹਨਾਂ ਬਹੁਤ ਮਤਲਬ ਉਹਨਾਂ ਦਾ ਛੋਟੇ ਹੁੰਦਿਆਂ ਤੋਂ ਪਿਆਰ ਸੀਗਾ, ਛੋਟੇ ਹੁੰਦਿਆਂ ਤੋਂ ਆਵਾਜਾਈ ਇਹਨਾਂ ਨਾਲ ਲੱਗੀ ਰਹਿੰਦੀ ਸਾਡੀ, ਤੇ ਉਹ ਬਹੁਤ ਵਧੀਆ ਨੇਚਰ ਸੀਗਾ ਜੀ। ਉਹ ਮਤਲਬ ਹਰੇਕ ਬੰਦੇ ਨੂੰ ਅਹ, ਬਹੁਤ ਮਤਲਬ ਇੱਜ਼ਤ ਦਿੰਦਾ ਸੀਗਾ ਜੀ।
ਅੱਜ ਛੋਟੇ ਸਿੱਧੂ ਨੂੰ ਵੀ ਉਸੇ ਬਚਪਨ ਦੇ ਵਿੱਚ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਉਹ?
ਇਹ ਬਹੁਤ ਮਤਲਬ ਇਹ ਵੀ ਕੂਟ ਆ ਜਵਾਕ, ਬਹੁਤ ਉਹਨਾਂ ਵਾਲੀਆਂ ਹਰਕਤਾਂ ਜਮਾਂ ਸੇਮ ਉਹੀ। ਤੇ ਮਤਲਬ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਵੀ ਅਹ, ਉਨੀ ਉਹਨਾਂ ਨੀਹਾਂ ਤੇ ਚੱਲ ਕੇ ਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕਰੇ।
ਕੱਲ੍ਹ ਗੀਤ ਵੀ ਆਉਂਦੇ ਰਹਿੰਦੇ ਨੇ ਸਿੱਧੂ ਦੇ ਲਗਾਤਾਰ, ਅੱਜ ਵੀ ਪਤਾ ਲੱਗਿਆ ਸੀ।
ਬਸ ਥੋੜ੍ਹੇ, ਹਾਂਜੀ ਹਾਂਜੀ, ਅੱਜ ਸ਼ੂਟ ਵੀ ਚੱਲੀ ਜਾਂਦਾ ਬਾਈ ਦੇ ਗੀਤ ਦਾ, ਤੇ ਬਸ ਥੋੜ੍ਹੇ ਦਿਨਾਂ ਤੇ ਹੀ ਤੁਹਾਨੂੰ ਨਵਾਂ ਗੀਤ ਅਹ, ਸੁਣਨ ਨੂੰ ਦੇਵਾਂਗੇ ਬਾਈ ਦਾ।
ਖੁਸ਼ੀ ਮਨਾ ਰਹੇ ਹਾਂ ਜੀ।